ਸਾਡੀ ਅਧੋਗਤੀ ਇਸ ਗੱਲ ਦੀ ਹੈ ਵੀ ਅਸੀਂ ਉਹਨਾਂ ਤੋਂ ਧਰਮ ਲੈ ਰਹੇ ਹਾਂ ਜਿਨ੍ਹਾਂ ਨੇ ਧੀ ਵਿਆਹੁਣੀ ਨਹੀਂ, ਨੂੰਹ ਲਿਆਉਣੀ ਨਹੀਂ, ਬੱਚੇ ਸਕੂਲ ਨਹੀਂ ਛੱਡਣੇ, ਹੱਟੀ ਖੋਲ੍ਹਣੀ ਨਹੀਂ, ਹਲ ਵਾਹੁਣਾ ਨਹੀਂ, ਜਿਨ੍ਹਾਂ ਦਾ ਸਿਰਫ ਕੰਮ ਇਹ ਹੈ ਹੱਥ ਧਵਾ ਦਿਓ ਜੀ, ਫਿਰ ਫਿਰ ਹੱਥ ਧਵਾ ਦਿਓ ਜੀ, ਫਿਰ ਫਿਰ ਹੱਥ ਧਵਾ ਦਿਓ ਜੀ। ਮੇਰੇ ਘਰ ਇੱਕ ਪ੍ਰੋਫੈਸਰ ਆਏ ਸੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ, ਨਾਸ਼ਤਾ ਕਰਨ ਲੱਗੇ। ਮੈਂ ਕਿਹਾ ਡਾਕਟਰ ਸਾਹਿਬ ਹੱਥ ਧੋ ਲਓ। ਉੱਠ ਕੇ ਹੱਥ ਧੋ ਕੇ ਮੈਨੂੰ ਕਹਿੰਦੇ ਹੁਣ ਕਿਹਦੇ ਮਗਰ ਪੈਣਾ ਹੈ? ਮੈਂ ਕਿਹਾ ਪਰੌਂਠਿਆਂ 'ਚ ਪੈ ਦਿਓ। ਉਹ ਜਿਹੜੇ ਹੱਥ ਹੀ ਧੋਈ ਜਾਂਦੇ, ਪੁੱਛੋ ਵੀ ਪੈਣਾ ਕਿਹਦੇ ਮਗਰ ਜੇ ਤੁਸੀਂ? ਹੱਥ ਧੋ ਲਏ, ਹੱਥ ਪੂੰਝ ਲਏ, ਹੱਥ ਧੋ ਲਏ, ਹੱਥ ਪੂੰਝ ਲਏ। ਇਹ ਹੱਥ ਕਿਰਤ ਕਰਨ ਵਾਸਤੇ ਨੇ, ਧੋ ਕੇ ਪੂੰਝਣ ਵਾਸਤੇ ਨਹੀਂ ਹੈ, ਨਾਮ ਜਪਣ ਵਾਸਤੇ ਹੈ, ਸੁੱਖ ਸਮਰਿੱਧੀ ਵੰਡ ਛਕਣ ਵਾਸਤੇ ਹੈ। ਖਾਲਸਾ ਜੀ, ਜਿੱਦਣ ਇਸ ਧਰਮ ਤੇ ਆ ਜਾਓਗੇ ਨਾ, ਸਾਰੀ ਦੁਨੀਆ ਸਿੱਖ ਹੋਏਗੀ, ਸਾਰੀ ਦੁਨੀਆ। ਅਸੀਂ ਵੰਡ ਛਕਣ ਨੂੰ ਪੰਜ ਕਿਲੋ ਚੌਲ, ਦੋ ਕਿਲੋ ਰਾਜਮਾ ਵੰਡ ਛਕਣਾ ਤੇ ਪੁੱਛੋ ਫੇਸਬੁੱਕ ਵਾਲੇ ਨੂੰ, ਗੂਗਲ ਵਾਲੇ ਨੂੰ, ਬਿਲ ਗੇਟਸ ਨੂੰ ਪੁੱਛੋ, ਵਾਰਨ ਬਫੇ ਨੂੰ ਪੁੱਛੋ ਵੰਡ ਕਿਵੇਂ ਛਕੀਦਾ ਹੈ। ਇੰਗਲੈਂਡ ਦੀ ਉਹ ਔਰਤ ਜਿਹਦੇ ਸਿਰ ਦੇ ਉੱਤੇ ਅੱਜ ਮਹਾਰਾਣੀ ਦਾ ਮੁਕਟ ਹੋਣਾ ਸੀ, ਠੀਕ ਹੈ, ਇਹ ਉਹਨਾਂ ਦਾ ਪਰਿਵਾਰਕ ਸਾਰਾ ਮੈਟਰ ਹੈ। ਉਸ ਡਾਇਨਾ ਨੇ ਜਿਹੜੀ ਚੈਰਿਟੀ ਕੀਤੀ ਹੈ ਨਾ, ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਕਿਤਾਬ ਹੈ ਉਹਦੀ। ਬੜੀਆਂ ਬੁਰਾਈਆਂ ਤੁਹਾਨੂੰ ਲੋਕ ਸੁਣਾਉਣਗੇ ਉਹਦੀਆਂ, ਪਰ ਦੁਨੀਆ ਦਾ ਫੈਸ਼ਨ ਉਹਦੇ ਤੋਂ ਸ਼ੁਰੂ ਹੁੰਦਾ ਸੀ। ਉਹ ਦੁਨੀਆ ਦੇ ਕਿਸੇ ਫੈਸ਼ਨ ਦੀ ਨਕਲ ਨਹੀਂ ਸੀ ਕਰਦੀ। ਉਹਦੀਆਂ ਚੀਜ਼ਾਂ ਦੀ ਨਿਲਾਮੀ ਹੁੰਦੀ ਸੀ ਲੱਖਾਂ ਕਰੋੜਾਂ ਵਿੱਚ, ਤੇ ਉਹ ਅਫਰੀਕਾ ਦੇ ਗਰੀਬਾਂ ਵਿੱਚ ਜਾ ਕੇ ਚੈਰਿਟੀ ਕਰਦੀ ਸੀ। ਉਹਨੂੰ ਕਹਿੰਦੇ ਨੇ ਵੰਡ ਛਕਣਾ। ਪੰਜ ਕਿਲੋ ਚੌਲ, ਦੋ ਕਿਲੋ ਰਾਜਮਾ ਤੇ ਬੰਗਲਾ ਸਾਹਿਬ ਦੇ ਬਾਹਰ ਸਾਰੇ ਮੰਗਤੇ ਇਕੱਠੇ ਕਰ ਲੈ, ਇਹ ਵੰਡ ਛਕ ਲਿਆ ਜੀ। ਪੁੱਛੋ ਬਾਕੀ ਮਾਲ ਕਿੱਥੇ ਹੈ? ਮਾਲ ਤੇ ਤੂੰ ਬੜਾ ਇਕੱਠਾ ਕੀਤਾ, ਵੰਡੇ ਤੇ ਪੰਜ ਕਿਲੋ ਚੌਲ ਹੀ ਨੇ ਨਾ, ਬਾਕੀ ਮਾਲ ਕਿੱਥੇ ਹੈ? ਖਾਲਸਾ ਜੀ, ਤੁਹਾਡਾ ਦਸਵੰਧ ਪੰਜ ਕਿਲੋ ਚੌਲਾਂ 'ਚ ਨਹੀਂ ਪੂਰਾ ਹੋਣਾ, ਤੁਹਾਨੂੰ ਹੁਕਮ ਹੈ ਦਸਵੰਧ ਕੱਢਣਾ।
ਜਿੱਦਣ ਸਾਰੇ ਦਸਵੰਧ ਕੱਢਣ ਲੱਗੇ, ਪੰਜਾਬ ਦੇ ਵਿੱਚ ਕਿਸੇ ਗਰੀਬ ਜਾਂ ਕਿਸੇ ਆਮ ਬੱਚੇ ਨੂੰ ਕਿਤਾਬਾਂ ਕਾਪੀਆਂ ਦੇ ਪਿੱਛੇ ਧਰਮ ਨਹੀਂ ਬਦਲਣਾ ਪਏਗਾ। ਜਿੱਦਣ ਦਸਵੰਧ ਕੱਢੋਗੇ, ਤੁਹਾਨੂੰ ਲੱਭਣੇ ਪੈਣੇ ਨੇ, ਗਿਆਨੀ ਜੀ ਦਈਏ ਕਿੱਥੇ? ਮੈਂ ਬਾਹਰਲੇ ਮੁਲਕਾਂ 'ਚ ਵੇਖਿਆ, ਉਹ ਜਾਈਏ, ਉਹ ਕਹਿੰਦੇ ਨੇ ਗਿਆਨੀ ਜੀ ਪੈਸੇ ਪਏ ਨੇ ਦਸਵੰਧ ਦੇ, ਕਿੱਥੇ ਦਈਏ? ਔਰ ਸਭ ਤੋਂ ਮਾੜੀ ਗੱਲ, ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਪਟਨਾ ਸਾਹਿਬ ਕਮੇਟੀ, ਹਜੂਰ ਸਾਹਿਬ ਕਮੇਟੀ, ਇੱਕ ਤਾਂ ਇਹ ਪੈਸੇ ਮੰਗਦੇ ਨਹੀਂ, ਇੱਕ ਲੋਕਾਂ ਦੇ ਵਿੱਚ ਉਹਨਾਂ ਲੋਕਾਂ ਨੇ ਪ੍ਰਚਾਰ ਕੀਤਾ ਜਿਹੜੇ ਸਾਰੀ ਮਾਇਆ ਇਕੱਠੀ ਕਰ ਲੈਂਦੇ ਨੇ ਨਾ, ਉਹ ਇਹਨਾਂ ਨੂੰ ਕੀ ਲੋੜ ਹੈ ਜੀ, ਇਹਨਾਂ ਕੋਲ ਤੇ ਮਾਇਆ ਹੀ ਬੜੀ ਹੈ। ਇੱਕ ਅਸੀਂ ਨਹੀਂ ਕਰਦੇ ਕਿਉਂਕਿ ਇਕੱਠੀ ਕਰਨ ਲਈ ਮੰਗਣ ਜਾਣਾ ਪੈਂਦਾ ਹੈ। ਨਾ ਵੀ ਮੰਗਣਾ ਹੋਵੇ ਤੇ ਘੱਟੋ ਘੱਟ ਕਿਸੇ ਦੇ ਘਰ ਤੇ ਚੱਲ ਕੇ ਜਾਣਾ ਹੀ ਪਏਗਾ ਨਾ, ਪਰ ਆਪਾਂ ਜਾਂਦੇ ਹੀ ਨਹੀਂ। ਇਹੀ ਮਾਇਆ ਅੱਜ ਡੇਰੇਦਾਰੀ ਖੜੇ ਕਰਕੇ ਬੈਠੀ ਹੈ, ਉਹੀ ਡੇਰੇਦਾਰੀ ਅੱਜ ਪੰਥ ਵਾਸਤੇ ਚੈਲੰਜ ਕਰਕੇ ਬੈਠੀ ਹੈ। ਜਿੰਨੇ ਡੇਰੇ ਨੇ, ਕਿਸੇ ਦੀ ਮਰਿਆਦਾ ਦੂਜੇ ਨਾਲ ਨਹੀਂ ਰਲਦੀ, ਪਰ ਪੰਥ ਦੇ ਮਾਮਲੇ ਤੇ ਸਾਰੇ ਇਕੱਠੇ ਨੇ। ਅਕਾਲ ਤਖਤ ਦੀ ਮਰਿਆਦਾ ਨੂੰ ਮੰਨਣ ਵਾਸਤੇ ਕੋਈ ਤਿਆਰ ਨਹੀਂ ਹੈ। ਪੁੱਛੋ ਡੇਰੇ ਬਣੇ ਕਿੱਥੋਂ? ਤੁਹਾਡੇ ਦਸਵੰਧ ਨਾਲ। ਦਸਵੰਧ ਦਾ ਪ੍ਰਚਾਰ ਕਿਹਨੇ ਕੀਤਾ? ਮੰਜੀ ਸਾਹਿਬ ਨੇ ਤੇ ਬੰਗਲਾ ਸਾਹਿਬ ਨੇ, ਸੀਸਗੰਜ ਸਾਹਿਬ ਨੇ, ਹਰ ਸਿੰਘ ਸਭਾ ਨੇ, ਹਰ ਪ੍ਰਚਾਰਕ ਨੇ ਕਿਹਾ ਦਸਵੰਧ ਕੱਢੋ, ਦਸਵੰਧ ਲੈਣ ਹੀ ਕੋਈ ਨਹੀਂ ਗਿਆ। ਜਿੱਦਣ ਕੱਢੋਗੇ ਖਰਚਣ ਦੀ ਪ੍ਰੋਬਲਮ ਆਏਗੀ, ਖਰਚੀਏ ਕਿੱਥੇ? ਤੁਹਾਡਾ ਦਸਵੰਧ ਪੰਜ ਕਿਲੋ ਚੌਲ ਤੇ ਦੋ ਕਿਲੋ ਰਾਜਮਾ ਨਹੀਂ ਹੈ। ਜਿਹਦੀ ਸਾਲ ਦੀ ਦਸ ਲੱਖ ਇਨਕਮ ਹੈ ਨਾ, ਸਾਰੇ ਖਰਚੇ ਵੀ ਕੱਢ ਦਿਓ ਉਸ ਪੈਸੇ ਨੂੰ ਕਮਾਉਣ ਵਾਸਤੇ, ਫਿਰ ਵੀ ਸੱਤਰ ਅੱਸੀ ਹਜ਼ਾਰ ਰੁਪਈਆ ਦਸਵੰਧ ਬਣੇਗਾ ਸਾਲ ਦਾ ਤੁਹਾਡਾ। ਫਿਰ ਤੁਹਾਨੂੰ ਗੁਆਂਢੀਆਂ ਦੇ ਬੱਚੇ ਨੂੰ ਪੈਨਸਲਾਂ, ਕਾਪੀਆਂ, ਫੱਟੀਆਂ, ਵਰਦੀਆਂ ਲੈ ਕੇ ਦੇਣ ਲੱਗਿਆਂ ਤਕਲੀਫ ਨਹੀਂ ਹੋਏਗੀ, ਕਿਉਂਕਿ ਉਹ ਪੈਸਾ ਗੁਰੂ ਨਾਨਕ ਦਾ ਹੈ। ਔਰ ਜਦੋਂ ਤੁਹਾਡੀ ਇੰਨੀ ਵੱਡੀ ਕਮਿਟਮੈਂਟ ਹੋਏਗੀ, ਪਰਪੱਕਤਾ ਹੋਏਗੀ, ਤੇ ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਨਹੀਂ, ਵਾਲ ਕਟਾਉਣ ਵਾਲਿਆਂ ਨੂੰ ਨਹੀਂ, ਨਸ਼ੇ ਕਰਨ ਵਾਲਿਆਂ ਨੂੰ ਨਹੀਂ, ਤੁਸੀਂ ਇਹ ਵੀ ਕਹੋਗੇ, ਬੱਚੇ ਇਹ ਤੈਨੂੰ ਮੈਂ ਗੁਰੂ ਦੇ ਪੈਸੇ ਦੇ ਰਿਹਾ, ਤੂੰ ਗੁਰੂ ਨਾਲ ਵਾਅਦਾ ਕਰ ਕਿ ਤੂੰ ਪੜ੍ਹ ਲਿਖ ਕੇ ਧਰਮ ਦੀ ਸੇਵਾ ਕਰੇਗਾ, ਪੰਥ ਦੀ ਸੇਵਾ ਕਰੇਗਾ।
ਅੱਜ ਕੀ ਹੋ ਰਿਹਾ ਨਾ, ਰੇਵੜੀਆਂ ਵੰਡੀ ਜਾਂਦੇ, ਘਰਦਿਆਂ ਨੂੰ ਵੰਡੀ ਜਾਂਦੇ ਮੁੜ ਮੁੜ ਕੇ। ਮੈਂ ਤਾਂ ਕਈਆਂ ਤੋਂ ਇਹ ਵੀ ਸੁਣਿਆ, ਕਹਿੰਦੇ ਗਿਆਨੀ ਜੀ ਅਸੀਂ ਦਸਵੰਧ ਕੱਢਦੇ ਹਾਂ, ਉਹਦੇ ਚੋਂ ਘਰ ਦੇ ਕੁੱਤੇ ਦੀ ਫੀਡ ਆ ਸਕਦੀ ਹੈ? ਮੈਂ ਕਿਹਾ ਜੀ ਬਸ ਉਹ ਦਿਨ ਰਹਿ ਗਿਆ ਬਾਕੀ, ਵੀ ਪੁੱਛੋਗੇ ਵੀ ਬਾਪੂ ਦੀ ਦਵਾਈ ਵੀ ਆ ਸਕਦੀ ਉਹਦੇ ਚੋਂ? ਨਹੀਂ, ਦਸਵੰਧ ਗੁਰੂ ਦਾ ਹੈ, ਇਹ ਲੋੜਵੰਦਾਂ ਵਾਸਤੇ ਹੈ। ਦੁਨੀਆ ਦੀਆਂ ਕੌਮਾਂ ਚੋਂ ਇੱਕ ਅਮੀਰ ਕੌਮ ਹੈ ਤੁਹਾਡੀ। ਸਿੱਖਾਂ 'ਚ ਮੰਗਤੇ ਨਹੀਂ ਹੁੰਦੇ। ਗੁਰੂ ਨੇ ਤੁਹਾਨੂੰ ਬਾਣੀ ਸੁਖਮਨੀ ਸਾਹਿਬ ਬਖਸ਼ੀ ਹੈ। ਤੁਹਾਡਾ ਰੋਜ਼ ਪਾਠ ਕਰਨਾ ਇਹ ਪਿਆਰ ਹੈ, ਇਹ ਸ਼ਰਧਾ ਹੈ, ਇਹ ਸਿਦਕ ਹੈ। ਪਰ ਨਿਤਨੇਮ ਛੱਡ ਕੇ ਨਹੀਂ, ਨਿਤਨੇਮ ਹੁਕਮ ਹੈ। ਔਰ ਜਪਜੀ ਸਵੇਰੇ ਪੜ੍ਹਨਾ ਹੈ, ਦੁਪਹਿਰੇ ਪੰਜ ਪਾਠ ਕਰਕੇ ਨਹੀਂ ਗੱਲ ਬਣਨੀ। ਔਰ ਇਹ ਚੇਤਾ ਰੱਖਣਾ, ਕੋਈ ਸਿੱਖ ਧਰਮ ਦੀ ਸਿੱਖਿਆ ਐਸੀ ਨਹੀਂ ਹੈ ਕਿ ਜਿਹੜੀ ਤੁਹਾਨੂੰ ਭਾਣੇ ਤੋਂ, ਰਜਾ ਤੋਂ, ਹੁਕਮ ਤੋਂ ਬਾਹਰ ਖੜਦੀ ਹੋਵੇ। ਨਾ, ਹਮੇਸ਼ਾ ਗੁਰੂ ਕਹਿੰਦਾ ਹੈ ਬਖਸ਼ਿਸ਼ ਲਵੀਂ। ਬਖਸ਼ਿਸ਼ ਕਿਹੜੀ ਹੈ? ਜਿਹੜੀ ਉਹ ਆਪਣੀ ਮਰਜ਼ੀ ਨਾਲ ਦਵੇ। ਆ ਹੁਣੇ ਕੀਰਤਨ ਹੋਇਆ, ਇਹ ਕਿਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਬਖਸ਼ਿਸ਼ ਹੋਏ ਜਿਹੜੀ ਆਪਣੀ ਮਰਜ਼ੀ ਨਾਲ ਕੋਈ ਦਵੇ। ਜਿਹੜੀ ਮੰਗ ਕੇ ਚੀਜ਼ ਲਈ ਉਹ ਬਖਸ਼ਿਸ਼ ਨਹੀਂ ਹੈ, ਖੋਹ ਕੇ ਲਈ ਉਹ ਵੀ ਬਖਸ਼ਿਸ਼ ਨਹੀਂ ਹੈ, ਰੁੱਸ ਕੇ ਲਈ ਉਹ ਵੀ ਬਖਸ਼ਿਸ਼ ਨਹੀਂ ਹੈ, ਜਿੱਦ ਕਰਕੇ ਲਈ ਉਹ ਵੀ ਬਖਸ਼ਿਸ਼ ਨਹੀਂ ਹੈ। ਆਹ ਤੇ ਜਿੱਦ ਕਰਕੇ ਲੈਣ ਵਾਲੀਆਂ ਚੀਜ਼ਾਂ ਨੇ ਔਰ ਸੁੱਖ ਨਹੀਂ ਦੇ ਰਹੀਆਂ। ਮੈਂ ਵੇਖਿਆ ਬਹੁਤੇ ਜਿੱਦ ਇਸ ਕਰਕੇ ਕਰ ਰਹੇ ਨੇ, ਬੱਚੇ ਬਾਹਰ ਭੇਜਣੇ ਨੇ, ਜਦੋਂ ਬੱਚੇ ਬਾਹਰ ਚਲੇ ਜਾਂਦੇ ਨੇ ਫਿਰ ਫਿਰ ਮੁੜ ਕੇ ਰੋਈ ਜਾਂਦੇ ਨੇ।